ਜੰਗਲਾਂ 'ਚ ਹੀ ਰਹਿੰਦੇ ਨੇ, ਘਰ ਘੁਰ ਨਹੀਂ ਪਾਉਂਦੇ ਗੇ। ਇਹ ਤਾਂ ਛੋਟੇ ਬੰਦੇ ਦੀ ਸੋਚ ਹੈ ਵੀ ਮੈਂ ਘਰ ਪਾ ਲਿਆ। ਘਰ ਦੀ ਉਮਰ ਕਿੰਨੀ ਹੈ? ਘਰ ਦੀ ਉਮਰ ਵੱਧ ਤੋਂ ਵੱਧ ਸੌ ਸਾਲ ਹੈ। ਜਾਂ ਤਾਂ ਤੁਹਾਨੂੰ ਢਾਉਣਾ ਪਊ ਤੇ ਜਾਂ ਆਪ ਡਿੱਗ ਪਊ। ਕਿੱਡੀ ਕੁ ਚੀਜ਼ ਆ ਘਰ? ਉਹਨਾਂ ਨੇ ਘਰਾਂ ਦੀ ਪਰਵਾਹ ਨਹੀਂ ਕੀਤੀ ਪਿਆਰੇ ਖਾਲਸਾ ਜੀ, ਉਹਨਾਂ ਨੇ ਘਰਾਂ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਪਰਵਾਹ ਕੀਤੀ ਤੇ ਪੰਥ ਦੀ ਕੀਤੀ, ਆਪਦੇ ਧਰਮ ਦੀ ਕੀਤੀ ਕਿ ਸਾਡੇ ਧਰਮ ਨੂੰ ਕੋਈ ਖਤਰਾ ਨਾ ਹੋਵੇ। ਤੇ ਰਹਿੰਦੇ ਕਿੱਥੇ ਨੇ? ਇਹ ਕਹਿੰਦਾ ਜੀ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਸੂੰ ਜਾਂਦੇ ਨੇ। ਫਿਰ ਉਹਨੇ ਕਿਹਾ ਸੀ, ਅਬਦਾਲੀ ਨੇ ਕਿਹਾ ਸੀ, ਕਹਿੰਦਾ ਇਹਨਾਂ ਤੋਂ ਸੁਚੇਤ ਰਹੋ ਥੋੜਾ ਜਿਹਾ, ਇਹ ਇੱਕ ਦਿਨ ਸਿੱਖ ਰਾਜ ਕਰਨਗੇ ਦੁਨੀਆ ਤੇ। ਗੁਰੂ ਨਾਨਕ ਜੀ ਦੇ ਕਹਿਣੇ ਨੇ ਵੀ ਇੱਕ ਦਿਨ ਦੁਨੀਆ ਇਹਨਾਂ ਨੂੰ ਮੰਨੇਗੀ। ਹੁਣ ਕਈ ਕਹਿੰਦੇ ਨੇ ਜੀ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ। ਬਾਕੀ ਨਹੀਂ, ਆਕੀ। ਆਕੀ ਦਾ ਮਤਲਬ ਕੀ ਹੈ? ਅੱਜ ਸਾਰੀ ਦੁਨੀਆ ਕਹਿ ਰਹੀ ਆ, ਦੇਸਾਂ ਵਿਦੇਸਾਂ 'ਚ ਕਹਿ ਰਹੇ ਨੇ ਕਿ ਖਾਲਸਾ ਧਰਮ ਆ ਜਿਹੜਾ ਗੁਰੂ ਨਾਨਕ ਦਾ ਧਰਮ ਹੈ, ਉਹ ਸਾਰੀ ਦੁਨੀਆ ਤੋਂ ਸਿਰੇ ਤੇ ਹੈ ਔਰ ਇਹਦੇ ਵਰਗੀ ਕੋਈ ਸੇਵਾ ਨਹੀਂ ਕਰ ਸਕਦਾ। ਦੱਸੋ ਕਿਸੇ ਨੇ ਲੰਗਰ ਲਾਏ ਨੇ? ਕਰੋਨਾ ਕਾਲ 'ਚ ਸਿੱਖਾਂ ਨੇ ਲੰਗਰ ਲਾਏ। ਸਿੱਖਾਂ ਦੇ ਤੁਹਾਨੂੰ ਆ ਕੇ ਰਾਤ ਕੱਟਣ ਨੂੰ ਥਾਂ ਮਿਲਦੀ ਹੈ।